ਅਰੁਨਾ ਚੌਧਰੀ ਦੇ ਘਰ ਉਮੀਦਵਾਰਾਂ ਦੀ ਜਾਣ ਪਛਾਣ ਲਈ ਰੱਖੀ ਮੀਟਿੰਗ ਨੇ ਧਾਰਿਆ ਵੱਡੀ ਰੈਲੀ ਦਾ ਰੂਪ, ਵਰਕਰਾਂ ਦੇ ਹੌਸਲੇ ਬੁਲੰਦ। ਸੱਤਾਧਾਰੀ ਪਾਰਟੀ ਲਈ 2027 ਦੀਆਂ ਚੋਣਾਂ ਵਿੱਚ ਕਰਾਰੀ ਹਾਰ ਦਾ ਮੁੱਢ ਬਣਨਗੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਨਤੀਜੇ: ਅਸ਼ੋਕ ਚੌਧਰੀ। ਹਲਕਾ ਦੀਨਾਨਗਰ ਅੰਦਰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਨੂੰ ਤਕੜਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਹੈ। ਇਸ ਦੀ ਤਾਜ਼ਾ ਉਦਾਹਰਨ ਅੱਜ ਉਸ ਵੇਲੇ ਦੇਖਣ ਨੂੰ ਮਿਲੀ, ਜਦੋਂ ਵਿਧਾਇਕਾ ਅਰੁਨਾ ਚੌਧਰੀ ਦੇ ਗ੍ਰਹਿ ਵਿਖੇ ਉਮੀਦਵਾਰਾਂ ਦੀ ਜਾਣ ਪਛਾਣ ਕਰਾਉਣ ਲਈ ਸੱਦੀ ਆਮ ਮੀਟਿੰਗ ਵੱਡੀ ਰੈਲੀ ਦਾ ਰੂਪ ਧਾਰ ਗਈ ਅਤੇ ਇਸ ਦੌਰਾਨ ਕਾਂਗਰਸੀ ਵਰਕਰਾਂ ਤੇ ਸਮਰਥਕਾਂ ਵਿੱਚ ਭਾਰੀ ਜੋਸ਼ ਦੇਖਣ ਨੂੰ ਮਿਲਿਆ। ਮੀਟਿੰਗ ਵਿੱਚ ਸੈਂਕੜੇ ਕੁਰਸੀਆਂ ਦਾ ਪ੍ਰਬੰਧ ਹੋਣ ਦੇ ਬਾਵਜੂਦ ਬੈਠਣ ਲਈ ਜਗ੍ਹਾ ਥੋੜ੍ਹੀ ਪੈ ਗਈ ਅਤੇ ਵੱਡੀ ਗਿਣਤੀ ਲੋਕਾਂ ਨੇ ਖੜ੍ਹੇ ਹੋ ਕੇ ਮੀਟਿੰਗ ਦੀ ਕਾਰਵਾਈ ਨੂੰ ਦੇਖਿਆ ਅਤੇ ਵਿਧਾਇਕਾ ਅਰੁਨਾ ਚੌਧਰੀ ਤੇ ਸੀਨੀਅਰ ਨੇਤਾ ਅਸ਼ੋਕ ਚੌਧਰੀ ਦੇ ਵਿਚਾਰ ਸੁਣੇ। ਵਿਧਾਇਕਾ ਵੱਲੋਂ ਇਸ ਦੌਰਾਨ ਬਲਾਕ ਦੀਨਾਨਗਰ ਦੇ 22 ਅਤੇ ਦੋਰਾਂਗਲਾ ਬਲਾਕ ਦੇ 15 ਜ਼ੋਨਾਂ ਸਮੇਤ ਜ਼ਿਲ੍ਹਾ ਪਰਿਸ਼ਦ ਦੀਆਂ ਚਾਰ ਸੀਟਾਂ ਤੋਂ ਚੋਣ ਮੈਦਾਨ 'ਚ ਉਤਾਰੇ ਕਾਂਗਰਸੀ ਉਮੀਦਵਾਰਾਂ ਨੂੰ ਵਰਕਰਾਂ ਦੇ ਰੂਬਰੂ ਕੀਤਾ। ਸੀਨੀਅਰ ਨੇਤਾ ਅਸ਼ੋਕ ਚੌਧਰੀ ਨੇ ਕਿਹਾ ਕਿ ਇਨ੍ਹਾਂ ਚੋਣਾਂ ਨੂੰ ਬਿਨਾਂ ਲੜਿਆਂ ਜਿੱਤਣ ਲਈ ਆਪ ਆਗੂਆਂ ਵੱਲੋਂ ਸਬੰਧਿਤ ਅਧਿਕਾਰੀਆਂ ਨੂੰ ਕਈ ਤਰ੍ਹਾਂ ਨਾਲ ਦਬਾਅ ਪਾ ਕੇ ਨਾਮਜ਼ਦਗੀ ਕਾਗਜ਼ ਰੱਦ ਕਰਨ ਲਈ ਮਜਬੂਰ ਕੀਤਾ ਗਿਆ। ਪਰ ਵਿਧਾਇਕਾ ਅਰੁਨਾ ਚੌਧਰੀ ਦੀ ਸਿਆਣਪ ਅਤੇ ਪ੍ਰਭਾਵ ਨੂੰ ਦੇਖਦਿਆਂ ਕਿਸੇ ਅਧਿਕਾਰੀ ਨੇ ਕਾਂਗਰਸੀ ਉਮੀਦਵਾਰਾਂ ਦੇ ਕਾਗਜ਼ ਰੱਦ ਕਰਨ ਦੀ ਗਲਤੀ ਨਹੀਂ ਕੀਤੀ। ਅਸ਼ੋਕ ਚੌਧਰੀ ਨੇ ਕਿਹਾ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵਿੱਚ ਸੱਤਾਧਾਰੀ ਪਾਰਟੀ ਨੂੰ ਮਿਲਣ ਵਾਲੀ ਸੰਭਾਵਿਤ ਹਾਰ ਦੀ ਨਮੋਸ਼ੀ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਰਾਰੀ ਹਾਰ ਦਾ ਮੁੱਢ ਬਣੇਗੀ।
ਹੈਲੋ, ਸਾਰੇ ਮਿਲਦੀ ਹੈ। ਇੱਧਰ ਕੁਰਸੀਆਂ, ਆਵਾਜ਼ ਆ ਰਹੀ ਸਾਰਿਆਂ ਨੂੰ? ਪਹੁੰਚ ਰਹੀ ਹੈ? ਟੋਨੀ, ਤੁਹਾਡੇ ਆਵਾਜ਼ ਆ ਰਹੀ ਹੈ ਨਾ? ਠੀਕ ਹੈ, ਠੀਕ ਹੈ, thank you.
ਮੈਂ ਕਾਕੇ ਕੁਰਸੀ ਫੜਾ ਦਾਂ ਯਾਰ, ਕੁਰਸੀ ਫੜਾ।
ਹੁਣ ਨਾ ਥੋੜ੍ਹੇ ਥੋੜ੍ਹੇ ਸਾਈਡ ਤੇ ਹੋ ਜਾਓ। ਇਹਨਾਂ ਨੂੰ ਵੀ ਦਿਓ, ਠਾਕੁਰ ਹੋਣਾਂ ਨੂੰ ਦਿਓ।
ਬਲਬੀਰ ਰਾਜ। ਇਹ ਆ ਜੀ, ਗਲਤੀ ਨਹੀਂ ਲੱਗਣੀ ਚਾਹੀਦੀ, ਇਹਨੇ ਲਿਖਿਆ ਬਲਬੀਰ ਰਾਜ ਆ, ਪਰ ਸਿੰਘ ਹੈ। ਪਤਾ ਮੈਨੂੰ ਪਤਾ। ਮਿਹਰਬਾਨੀ। ਇਹ ਦਰਾਂਗਲਾ
ਕਰਨੇ ਕਰਨੇ।
ਤਾਲਬ ਪੂਰੇ। ਇਹ ਸਾਡੇ 22 ਕੈਂਡੀਡੇਟ ਲਾਲ ਝੰਡੀ ਹੈ। ਲਓ ਜੀ, ਹੋ ਗਏ ਪੂਰੇ। ਇਹ ਸਾਡੇ ਜੀ ਸਾਰੇ ਕੈਂਡੀਡੇਟ ਪੂਰੇ।